ਸਵਾਲ ਤਾਂ ਇਹ ਖੜਾ ਹੁੰਦਾ ਨਾ ਕਿ ਲੋਕੀ ਇਹ ਸਵਾਲ ਵੀ ਕਰਨਗੇ, ਕੱਲ ਨੂੰ ਤੁਹਾਨੂੰ ਵੀ ਸਵਾਲ ਕਰਨਗੇ, ਜਿਹੜੀਆਂ ਗੱਲਾਂ ਤੁਸੀਂ ਅੱਜ ਕਰ ਰਹੇ ਹੋ, ਜਿਹੜੇ ਪ੍ਰੂਫ ਤੁਸੀਂ ਅੱਜ ਦੇ ਰਹੇ ਹੋ, ਜਿਹੜੀਆਂ ਧਰਾਤਲ ਦੀਆਂ ਤੁਸੀਂ ਗੱਲਾਂ ਅੱਜ ਕਰ ਰਹੇ ਹੋ, ਜੇ ਭਗਵੰਤ ਮਾਨ ਹੁਰੀ ਪ੍ਰੈਸ ਕਾਨਫਰੰਸ ਨਾ ਕਰਦੇ, ਜੇ ਐਸਆਈਟੀ ਨਾ ਬਣਦੀ, ਜੇ ਐਫ ਆਈ ਆਰ ਨਾ ਹੁੰਦੀ, ਤੁਸੀਂ ਨਹੀਂ ਆਣਾ ਸੀ ਬਾਹਰ। ਤੁਸੀਂ ਪਹਿਲਾਂ ਵੀ ਤਾਂ ਆ ਸਕਦੇ ਸੀ ਬਾਹਰ, ਪਹਿਲਾਂ ਵੀ ਸੰਗਤ ਦੀ ਕਚਹਿਰੀ 'ਚ ਰੱਖਦੇ ਗੱਲਾਂ।
ਮੀਡੀਆ ਕਵਰਿੰਗ ਦੋ ਹਜ਼ਾਰ ਵੀਹ ਦੀ, ਦੋ ਹਜ਼ਾਰ ਇੱਕੀ ਦੀ ਵੇਖੋ।
ਹੂੰ
ਜਦੋਂ ਇਹ ਰਿਪੋਰਟ, ਭਾਈ ਈਸਰ ਸਿੰਘ ਦੀ ਰਿਪੋਰਟ ਜਨਤਕ ਕੀਤੀ ਹੈ ਨਾ ਉਸ ਵੇਲੇ ਦੇ ਸਿੰਘ ਸਾਹਿਬ ਨੇ, ਡਿਟੇਲ ਚ ਪ੍ਰੈਸ ਕਾਨਫਰੰਸ ਕੀਤੀ ਹੈ ਇਸ ਸਕੱਤਰੇਤ ਤੇ, ਸ੍ਰੀ ਅਕਾਲ ਤਖ਼ਤ ਸਾਹਿਬ ਦੇ ਤੇ, ਤੇ ਇਹ ਰਿਪੋਰਟ ਜਨਤਕ ਕੀਤੀ ਹੈ ਤੇ ਫਿਰ ਵੈਬਸਾਈਟ ਤੇ ਪਾਈ ਹੈ।
ਹੂੰ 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 ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ। ਹੂੰ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹਦਾਇਤ ਕੀਤੀ ਉਸ ਵੇਲੇ ਦੇ ਸਿੰਘ ਸਾਹਿਬ ਜੀਆਂ ਨੇ ਕਿ ਇਸ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵੈਬਸਾਈਟ ਤੇ ਪਾਈ ਜਾਵੇ, ਨੰਬਰ ਇੱਕ।
ਹੂੰ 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 ਹੂੰ
ਨੰਬਰ ਦੋ ਤੇ ਜਦੋਂ ਸੋਲਾਂ ਅਧਿਕਾਰੀਆਂ ਤੇ ਕਾਰਵਾਈ ਹੁੰਦੀ ਹੈ, ਉਹ ਕੋਈ ਜ਼ੁਬਾਨੀ ਕਲਾਮੀ ਨਹੀਂ ਹੋਗੀ, ਉਹ ਮੀਡੀਆ ਦੇ ਵਿੱਚ ਆਇਆ ਤੇ ਉਹ ਹਾਈ ਕੋਰਟਾਂ 'ਚ ਗਏ ਹੈ ਤੇ ਹਾਈ ਕੋਰਟਾਂ ਨੇ ਉਹਨੂੰ ਕਿਹਾ ਜਦੋਂ ਵਿਹਲੇ ਕੀਤੇ ਹੈ ਵੀ ਭਾਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮਸਲਾ ਉਹਨਾਂ ਨੇ ਕਰਿਆ, ਉਹ ਸਹੀ ਕਾਰਵਾਈ ਕੀਤੀ ਹੈ, ਉਹਨਾਂ ਨੇ ਆਪਦੇ ਵੇਖ ਕੇ ਆਧਾਰ ਤੇ ਕੀਤੀ ਹੈ।
ਜੀ ਹੂੰ ਹੂੰ ਹੂੰ
ਨੰਬਰ ਦੋ, ਜੋ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਫਸੀਲ ਤੋਂ ਸੇਵਾਵਾਂ ਲੱਗੀਆਂ ਤੇ ਲਗਾਤਾਰ ਦਸ ਦਿਨ ਪੰਦਰਾਂ ਜਿੰਨੇ ਦਿਨ ਸੇਵਾਵਾਂ ਕੀਤੀਆਂ ਨੇ, ਜਾਂ ਸੀਨੀਅਰ ਮੀਤ ਪ੍ਰਧਾਨ ਨੇ ਅਸਤੀਫੇ ਦਿੱਤੇ ਜਾਂ ਹੋਰ, ਬਹੁਤ ਡਿਟੇਲ ਦੇ ਵਿੱਚ ਇਹ ਮਸਲੇ ਤੇ ਲੋਕ ਸੰਗਤਾਂ ਦੇ ਸਾਹਮਣੇ ਪੱਖ ਰੱਖਿਆ ਗਿਆ ਸੀ।
ਹੂੰ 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 ਜੀ ਹੂੰ।